ਤੁਸੀਂ ਲੋੜ ਤੋਂ ਵੱਧ ਸਰੀਰ ਨੂੰ ਡਰਾਈ ਕਰੋਗੇ ਜਿੰਨੀ ਉਹਨੂੰ ਜ਼ਰੂਰਤ ਹੈ ਉਸ ਤੋਂ ਬਾਅਦ ਬਿਮਾਰੀਆਂ ਸਕਿੰਦੀਆਂ ਦੀਆਂ ਹੱਡੀਆਂ ਦੀਆਂ ਕੁਝ ਨਾ ਕੁਝ ਤਾਂ ਪ੍ਰੋਬਲਮਾਂ ਖੜੀਆਂ ਹੋਣਗੀਆਂ ਸਕਿੰਡ ਟਰਾਈ ਹੋ ਜਾਏਗੀ ਹੱਡੀਆਂ ਤੁਸੀਂ ਕਹੇ ਹੱਡੀਆਂ ਦੀ ਤੱਕ ਦਿੱਕਤ ਆ ਸਕਦੀ ਹੈ ਹਾਂ ਮੈਂ ਬਹੁਤ ਸਾਰੇ ਲੋਕਾਂ ਦੇਖਿਆ ਵੀ ਕਈ ਵਾਰ ਸੁਣਿਆ ਵੀ ਇਹਨਾਂ ਜਿਹੜੇ ਜੋੜਾਂ ਦਾ ਦਰਦ ਬੜਾ ਸ਼ੁਰੂ ਹੁੰਦਾ ਏਸੀ ਦੇ ਕਰਕੇ ਏਸੀ ਕਰਕੇ ਠੰਡੀ ਹਵਾ ਕਰਕੇ ਲੋੜ ਤੋਂ ਵੱਧ ਡਰਾਈ 에ਅਰ ਕਰਕੇ ਲੋੜ ਤੋਂ ਵੱਧ ਡਰਾਈ ਲੋੜੋਂ ਵੱਧ ਹੂੰ ਹੁਣ ਅਸੀਂ ਏਸੀ ਨੂੰ ਟੈਂਪਰੇਚਰ ਦੇਖ ਕੇ ਨਹੀਂ ਚਲਾਉਂਦੇ ਅਸੀਂ ਨਮੀ ਦੇਖ ਕੇ ਚਲਾਉਂਦੇ ਹੂੰ ਤੁਸੀਂ ਆ ਤੁਹਾਡੇ ਖੱਬੇ ਪਾਸੇ 1 ਮੀਟਰ ਲੱਗਿਆ ਹੋਇਆ ਹੈ ਉੱਥੇ 52% ਨਮੀ ਆ ਰਹੀ ਹੈ ਆ 52% ਨਮੀ ਲਿਖੀ ਹੈ ਇਸੇ ਕਰਕੇ ਸੇ ਰਾਮਦਾਰੀ ਹੈ ਅੱਛਾ ਅਸੀਂ ਇਹਨੂੰ ਦੇਖਣਾ ਚਾਹੇ ਸਾਡਾ ਏਸੀ 28 ਤੇ ਹੈ ਜੇ ਇਹ 30 ਦੇ ਰੱਖ ਕੇ ਵੀ ਇਹ 52% ਮਨਟੇਨ ਕਰਦਾ ਥੈਟਸ ਓਕੇ ਤਰਹੀ ਆਵਾਜ਼ ਸੁਣ। ਇਹ ਛੋਟਾ ਜਿਹਾ ਮੀਟਰ ਹਰ ਘਰ 'ਚ ਲੱਗਣਾ ਚਾਹੀਦਾ। ਨਹੀਂ ਸਾਡੇ ਘਟੋ ਘਟੇ ਇੱਕ ਦਰਜਨ ਤੋਂ ਵੱਧ ਲੱਗੇ ਹੋਏ ਨੇ। ਇੱਕ ਦਰਜਨ ਨਾਲ। ਹਾਂ ਮੇਰੇ ਇੱਥੇ ਦੇਖੋ ਮੇਰੀ ਲਾਇਬ 'ਚ ਲੱਗੇ ਹੋਏ ਨੇ, ਮੇਰੇ ਦਫ਼ਤਰ 'ਚ ਲੱਗੇ ਹੋਏ ਨੇ, ਕਈ-ਕਈ ਲੱਗੇ ਨੇ ਬੈੱਡਰੂਮ 'ਚ ਲੱਗੇ ਹੋਏ ਨੇ। ਅਸੀਂ ਮੀਟਰਾਂ ਨਾਲ ਤੁਰਦੇ ਹਾਂ। ਅਸੀਂ ਕਹਿੰਦੇ ਵੀ ਇਹ ਚੀਜ਼ ਦੇਖੋ ਜਿੰਨੀ ਲੋੜ ਹੈ ਓਨੇ ਲਵੋ। ਹੂੰ। ਜਦੋਂ ਅਸੀਂ ਇਹਨੂੰ ਮੇਨਟੇਨ ਕਰਦੇ ਹਾਂ ਵੀ 52% ਦੇਖੋ ਇਹ ਕਹਿ ਰਿਹਾ 29 ਡਿਗਰੀ ਮੇਨਟੇਨ ਹੈ। ਹੂੰ। ਆਪਾਂ 28 ਤੇ ਸੈੱਟ ਕੀਤਾ ਹੈ। 29 ਡਿਗਰੀ ਟੈਂਪਰੇਚਰ 52% ਨਮੀ ਹੈ ਜਿਹੜੀ ਕਿ ਮਨੁੱਖ ਵਾਸਤੇ ਸਫੀਸ਼ੀਐਂਟ ਨਾਲੇ ਆਪਾਂ ਲਾਈਟਸ ਲਾਈਆਂ ਹੋਈਆਂ ਕਿੰਨੀਆਂ ਇੱਥੇ ਡੇਟਾ ਲਾਈਆਂ ਨੇ ਪੱਖਾ ਪਾਵੰਦ ਕਰਨਾ ਪੱਖਾ ਆਪਾਂ ਬੰਦ ਕਰਤਾ ਵੀ ਸੋਵੇ ਆਰਾਮ ਨਾਲ ਬੈਠੇ ਬੜੇ ਬੜੇ ਆਰਾਮ ਨਾਲ ਬੈਠੋ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਚੀਜ਼ਾਂ ਲਾਓ ਨਾ ਜਾਂ ਵਰਤੋ ਨਾ ਬੇਵਰਤੋ ਨਾ ਕਰੋ ਜਿਹੜੀ ਦੁਰਵਰਤੋ ਹੈ ਉਹ ਤੁਹਾਡੇ ਲਈ ਨੁਕਸਾਨਦੇ ਹੋਏਗੀ ਕਿਸੇ ਹੋਰ ਲਈ ਨਹੀਂ ਮਸ਼ੀਨ ਨੇ ਕੀ ਮਸ਼ੀਨ ਤਾਂ ਚੱਲੇ ਪੈਣਾ ਹੈ ਬਿਜਲੀ ਫੋਕਲ ਚੱਲੇਗੀ ਲੋਕੀ ਨਾ ਇੱਕ ਆ ਮੈਂ ਦੇਖਦਾ ਵੀ ਰਾਤੀ ਏਸੀ ਚਲਾ ਦਿੰਦੇ ਆ 16 ਤੇ ਕਿ 18 ਤੇ ਜਾਂ 20 ਤੇ ਸਾਰੀ ਰਾਤ ਉਹ ਏਸੀ ਚਲਦਾ ਰਹਿੰਦਾ ਉੱਤਰ ਜਾਈ ਲਈ ਹੁੰਦੀ ਹੈ ਉੱਪਰ ਰਜਾਈ ਲਈ ਹੁੰਦੀ ਹੈ ਉੱਪਰ ਰਜਾਈ ਲਈ ਹੁੰਦੀ ਹੈ ਬਿਲਕੁਲ ਸਹੀ ਹੈ ਦੇਖੋ ਸ਼ੌਂਕ ਪੂਰਾ ਕਰਨਾ ਹੈ ਹੂੰ ਫੇਰ ਤਾਂ ਤੁਸੀਂ ਮੈਂ アドਵਾਈਸ ਕਰੂ ਵੀ ਜਿਹੜਾ ਕੋਈ ਮਿੱਤਰ ਜਿਆਦਾ ਹੀ ਵਧੀਆ ਠੰਡ ਭਾਲਦਾ ਹੈ ਚਲੋ ਪਹਾੜਾਂ ਤੇ ਨਹੀਂ ਜਾਇਆ ਜਾਂਦਾ ਨਾ ਮੇਰੇ ਤਾਂ ਨਾਲ ਲੱਕਵੇ ਸਾਂਝੀ ਕੰਦਾ ਹੈ ਕੋਲਡਰ ਸਟੋਰ ਚ ਲਾਇਓ ਫਰਦਾ ਕ ਘੰਟਾ ਤੇ ਦੱਸੋ ਨਾਲੇ ਪਤਾ ਵੀ 4-5 ਡਿਗਰੀ ਤੇ ਹੁੰਦਾ ਟੈਂਪਰੇਚਰ ਹੂੰ ਵੀ ਕੀ ਕਰਦਾ ਹੁੰਦਾ ਟੈਂਪਰੇਚਰ ਉੱਥੇ ਪਤਾ ਲੱਗੂ ਵੀ ਨਮੀ ਘਟਦੀ ਹੈ ਤਾਂ ਕੀ ਹਾਲ ਹੁੰਦਾ ਠੀਕ ਹੈ ਨਾ ਸੋ ਦੁਰਵਰਤੋਂ ਨਾ ਕਰੋ ਦੁਰਵਰਤੋਂ ਕਿਸੇ ਲਈ ਤਾਂ ਜਿਹੜੀ ਮਾੜੀ ਮਤਲਬ ਹੋਰ ਤਾਂ ਕਿਸੇ ਲਈ ਕੀ ਹੋਣੀ ਹੈ ਪਰੰਤੂ ਸਾਡੇ ਜਿਹੜੇ ਨੈਸ਼ਨਲ ਰਿਸੋਰਸ ਨੇ ਉਹ ਬਰਬਾਦ ਹੁੰਦੇ ਨੇ ਹੂੰ ਸਾਡਾ ਰਿਸੋਰਸ ਹੈ ਜੀ ਬਿਜਲੀ ਦਾ ਸੋਰਸ ਹੈ ਪਾਣੀ ਪਾਣੀ ਉਹ ਬਾਧੂ ਛੱਡਣ ਲੈਂਦਾ ਹੈ ਬਿਜਲੀ ਦਾ ਸੋਰਸ ਹੈ ਕੋਲਾ ਹੂੰ ਕੋਸਣਾ ਬਾਧੂ ਕੋਲਾ ਕਿਉਂ ਆਪਾਂ ਖਰਾਬ ਕੀਤਾ ਨਾਲੇ ਆਪਦਾ ਸਰੀਰ ਖਰਾਬ ਮਸ਼ੀਨ ਦੀ ਹੀ ਤੀਫੇਰਦਣਿਆ ਸਾਡੇ ਰਿਸੋਰਸਰੋ ਸੀ ਬਰਬਾਦ ਕਰ ਰਹੇ ਹੂੰ ਜਿਹੜੀ ਚੀਜ਼ ਦੀ ਇਹਨਾਂ ਦੀ ਪਹਿਲੀ ਘਾਟ ਹੈ ਚੰਗੀ ਗੱਲ ਇਹਨੂੰ ਸੁਣੋ ਵਰਤਿਓ ਇੱਕ ਮੈਂ ਦੇਖ ਰਿਹਾ ਸੀ ਇਸ ਚੀਜ਼ ਦੇ ਨਾਲ ਨਾ ਤੁਸੀਂ ਇੱਕ ਡਿਵਾਈਸ ਜੇ ਲਾਇਆ ਆ ਹਾਂਜੀ ਉਹ ਕੀ ਡਿਵਾਈਸ ਕੀ ਆ ਉਹ ਕਿਹੜੀ ਮਸ਼ੀਨ ਉਹ એનર્ਜੀ ਮੀਟਰ ਹੈ ਹੂੰ ਹੁਣ ਇਸ ਟਾਈਮ ਦੇਖੋ ਇਹ 700 ਵਾਟ ਵੀ ਲਿਖਾ ਰਿਹਾ ਹੈ ਰੇਟ ਅੰਦਾਜ਼ੀ ਹੈ ਰੇਟ ਅੰਦਾਜ਼ੀ 700 ਵਾਟ ਹੈ 700 ਵਾਟ ਇਹ ਹੀ ਏਸੀ 29 ਤੇ ਰੱਖਿਆ ਹੋਇਆ ਸੀ 29 30 ਤੇ ਅੱਜ ਤੋਂ ਮਹੀਨਾ ਪਹਿਲਾਂ ਜਦੋਂ ਗਰਮੀ ਪੂਰਾ ਸੇਖ ਨੇ ਟੈਂਪਰੇਚਰ ਜਦ ਉੱਚਾ ਚ ਗਿਆ 45 ਡਿਗਰੀ ਟੈਂਪਰੇਚਰ ਉਦੋਂ ਇਹ ਹੀ ਮੀਟਰ 1800 ਪਲੱਸ ਸੀਗਾ 1850 1900 ਇੰਨਾ ਆਈ ਜਾਂਦਾ ਇਹਨਾਂ ਕਿਉਂਕਿ ਇਹਨੇ ਬਿਜਲੀ ਜਿਹੜੀ ਖਾਣੀ ਹੈ ਉਹ ਕੰਮ ਦੇ ਪ੍ਰੋਪੋਰਸ਼ਨ ਲਖਾਣੀ ਹੈ ਕੰਮ ਮੈਨੂੰ ਕਿੰਨਾ ਕਰਨਾ ਪੈਣਾ ਕੰਮ ਕਿੰਨਾ ਕਰਨਾ ਦੂਜੀ ਗੱਲ ਵੱਡਾ ਫੈਕਟਰ ਹੁੰਦਾ ਇਹਦੇ ਕੈਨਸਰਾਂ ਦਾ ਹੁਣ ਸਾਡੇ ਕੈਨਸਰਾਂ ਨੂੰ ਬਾਹਰ ਠੰਡੀ ਹਵਾ ਮਿਲ ਰਹੀ ਹੈ ਹੂੰ ਇਹਦੇ ਵੀਲੀ ਘਟ ਖਾਟ ਖਾਣੀ ਇਹ ਬਿਲਕੁਲ ਇੱਕ ਉਦਾਹਰਨ ਮੈਂ ਦੇਵਾਂ ਜਿਵੇਂ ਆਪਾਂ ਕੱਪੜਿਆਂ ਨੂੰ ਸਰਫੇਟ 'ਚ ਡਬੋ ਕੇ ਦਾ ਤੇ ਆਏ ਨਿਚੋੜਦੇ ਹੂੰ ਜ਼ੋਰ ਤਾਂ ਲੱਗਦਾ ਹੈ ਹੂੰ ਉਹ ਨਚੋੜਨ ਤੇ ਜ਼ੋਰ ਲੱਗ ਰਿਹਾ ਹੈ ਇਸੀ ਮਸ਼ੀਨ ਦਾ ਜਦੋਂ ਤੁਸੀਂ ਨਚੋੜ ਰਹੇ ਹੋ ਪਾਣੀ ਬਾਹਰ ਨਿਕਲ ਰਿਹਾ ਹੈ ਪਰ ਜਦੋਂ ਜੇ ਬਾਹਰ ਪਹਿਲੇ ਮੌਸਮ ਠੰਡਾ ਹੈ ਤਾਂ ਕਨਸਰਾਂ ਦੇ ਉੱਤੇ ਪ੍ਰੈਸ਼ਰ ਘਟਾਉਂਦਾ ਹੈ ਉਹਦੇ ਨਾਲ ਮਸ਼ੀਨ ਤੇ ਲੋਡ ਘਟ ਪੈਂਦਾ ਹੈ ਬਿਜਲੀ ਦੀ ਖਰਚ ਘਟ ਜਾਂਦੀ ਹੈ ਹੂੰ ਕਈ ਲੋਕ ਕਹਿੰਦੇ ਨੇ ਵੀ ਸਾਡਾ AC ਘੰਟਾ ਇੱਕ ਘੰਟੇ 'ਚ ਇੱਕ ਯੂਨਟ ਖਾਂਦਾ ਹੈ ਦੋ ਯੂਨਟਾਂ ਖਾਂਦਾ ਹੈ ਬਿਲਕੁਲ ਸਹੀ ACਆਂ ਦਾ ਘੰਟਿਆਂ ਦੇ ਨਾਲ ਕੋਈ ਤਾਲੁਕਾ ਤੇ ਨਹੀਂ ਹੁੰਦਾ ਘੰਟੇ ਦਾ ਕੋਈ ਨਹੀਂ ਇਹਦਾ ਦੋ ਚੀਜ਼ਾਂ ਨਾਲ ਤਾਲੁਕਾ ਹੈ ਤੁਸੀਂ ਸੈੱਟ ਟੈਂਪਰੇਚਰ ਕਿੰਨਾ ਰੱਖਿਆ ਹੋਇਆ? ਹੂੰ। ਦੂਜੇ ਨੰਬਰ ਤੇ ਤੁਸੀਂ ਕੰਡੈਂਸਰ ਦੀ ਜਿਹੜੀ ਫਿਟਿੰਗ ਹੈ ਕਿਹੜੀ ਜਗ੍ਹਾ ਤੇ ਕੀਤੀ ਹੋਈ ਹੈ ਮੇਨ ਯੂਨਟ ਦੇ। ਕੰਡੈਂਸਰ ਦੀ ਫਿਟਿੰਗ ਕਿੱਥੇ ਹੋਣੀ ਚਾਹੀਦੀ? ਇਹਨੂੰ ਪਹਿਲੀ ਗੱਲ ਧੁੱਪ ਨਹੀਂ ਚਾਹੀਦੀ। ਬਿਲਕੁਲ ਨਹੀਂ ਚਾਹੀਦੀ। ਛਾਂ ਚਾਹੀਦੀ ਹੈ ਤੇ ਪੂਰੇ। ਜਿੰਨਾ ਤੁਸੀਂ ਇਹਨੂੰ ਛਾਂ ਦੇ ਦੋਗੇ ਉੰਨੀ ਉਹ ਤੁਹਾਡੇ ਕਾਲਜ 'ਚ ਠੰਡ ਪਾ ਦੂ ਬਿਜਲੀ ਦੀ ਖਰਚ ਘਟਾ ਦੇ। ਜਿੰਨਾ ਤੁਸੀਂ ਇਹਨੂੰ ਔਖਾ ਕਰਾਂਗੇ ਉਹ ਤੁਹਾਨੂੰ ਉਹ ਕਾ ਕਰੇ ਚੂੜੀ ਕਸੇ ਜਾਊਗਾ ਹੂੰ ਆਪਣੇ ਇੱਕ ਆਮ ਕਲਚਰ ਹੈ ਵੀ ਵਿੰਡੋਇਸ ਆਪਣੇ ਲਾ ਲਿਆ ਸਪਲਟ ਲਾ ਲਿਆ ਵਿੰਡੋ ਲਾ ਲਿਆ ਹੂੰ ਆਪ ਕਹਿੰਦੇ ਵੀ ਠੰਡੇ ਠੰਡੇ ਵਾਲਾ ਤਾਂ ਅੰਦਰ ਆ ਜਾ ਦੂਜਾ ਤਾਂ ਠੱਠੇ ਖੋ ਜ ਜਾਵੇ ਜਿੱਥੇ ਮਰਦੀ ਜਾਵੇ ਜਿੱਥੇ ਮਰਜੀ ਰਵੇ ਪਰ ਨਹੀਂ ਉਹ ਸਾਨੂੰ ਤੰਗੀ ਕਰੂਗਾ ਹੁਣ ਅਸੀਂ ਜਿੰਨੇ ਵੀ ਸਾਡੇ ਏਸੀ ਨੇ ਅਸੀਂ ਇਹਨਾਂ ਦੀ ਇੰਸਟਾਲੇਸ਼ਨ ਹਮੇਸ਼ਾ ਹਿਸਾਬ ਨਾਲ ਰੱਖਦੇ ਆ ਵੀ ਇਹਨਾਂ ਦੇ ਉੱਤੇ ਕਦੀ ਵੀ ਸਿੱਧੀ ਧੁੱਪ ਨਾ ਆਵੇ ਦੂਜੀ ਗੱਲ ਵੱਤ ਤੋਂ ਵੱਤ ਇਹਨਾਂ ਨੂੰ ਤਾਜੀ ਹਵਾ ਮਿਲਦੀ ਹੂੰ ਜੇ ਏਸੀ ਇਹੇ ਜਿਹੇ ਹਿਸਾਬ ਨਾਲ ਲੱਗੇ ਨੇ ਵੀ ਇੱਥੋਂ ਹੀ ਹਵਾ ਲੈ ਰਿਹਾ ਇੱਥੋਂ ਹੀ ਕੱਢੀ ਜਾ ਰਿਹਾ ਲੈ ਰਿਹਾ ਕੱਢੀ ਜਾ ਰਿਹਾ ਲੈ ਰਿਹਾ ਕੱਢੀ ਜਾ ਰਿਹਾ ਤੇ ਉਥੇ ਉਹਦੇ ਬਿਲੀ ਦੀ ਖਫਤ ਇੱਕ ਦਮ 2 ਤੋਂ 3 ਗੁਣੇ ਵੱਧ ਅੱਛਾ ਕਿਉਂਕਿ ਇਹਨੂੰ ਤਾਜੀ ਹਵਾ ਚਾਹੀਦੀ ਆ ਜਿੰਨੇ ਇਹਨੂੰ ਠੰਡੀ ਹਵਾ ਮਿਲਣੀ ਉਹ ਉਹਨੇ ਇਹਦੀ ਮਸ਼ੀਨ ਸਖਾਲੇ ਹੂੰ ਪਰੰਤੂ ਜਿੰਨਾ ਮੈਂ ਦੇਖ ਰਿਹਾ ਵੀ ਤਕਰੀਬਨ 99% ਏਸੀ ਨੂੰ ਜਿਹੜੇ ਆਊਟਡੋਰ ਨੇ ਛੱਤਾਂ ਦੇ ਉੱਤੇ ਹੀ ਰੱਖ ਦਿੰਦੇ ਨੇ ਵੀ ਜਿਵੇਂ ਵੱਧੂ ਜਿਹਾ ਜੀ ਹੁੰਦਾ ਛੱਤਾਂ ਦਾ ਛੱਡੋ ਜਿਵੇਂ ਆਪਾਂ ਦੇਖਦੇ ਆਂ ਵੀ ਕਈ ਵੱਡੇ ਵੱਡੇ ਐਮ ਐਨ ਸੀ ਨੇ ਕਈ ਬਿਲਡਿੰਗਸ ਬਣੀਆਂ ਹੋਈਆਂ ਨੇ ਕਈ ਹੋਟਲ ਦੀਆਂ ਬਿਲਡਿੰਗਸ ਨੇ ਉਹਨਾਂ ਨੇ ਬਾਹਰ ਹੀ ਕੱਢ ਕੇ ਏ ਸੀ ਲਾਏ ਹੁੰਦੇ ਆ ਸਾਹਮਣੇ ਫਰੰਟ ਤੇ ਤਾਂ ਚਲੋ ਉਹਨਾਂ ਦਾ ਪੂਰਾ ਵਧੀਆ ਉਹਨਾਂ ਨੇ ਕੰਮ ਕੀਤਾ ਹੁੰਦਾ ਹੈ ਫਰੰਟ ਬੜਾ ਵਧੀਆ ਬਣਾਇਆ ਹੁੰਦਾ ਹੈ ਪਿੱਛੇ ਸਾਰਾ ਏ ਸੀ ਐਂ ਹੀ ਖੁੱਲਾ ਛੱਡਿਆ ਹੁੰਦਾ ਦੇਖੋ ਸੈਂਟਰਲ ਏ ਸੀ ਐਸੇ ਕਰਕੇ ਲਗਾਏ ਜਾਂਦੇ ਨੇ ਵੀ ਉੱਥੇ ਜਗ੍ਹਾ ਜਗ੍ਹਾ ਆਊਟ ਡੋਰ ਨਾਲ ਹੋਣੇ ਪੈਂਦੇ ਹੂੰ ਇਹ ਉਥੇ ਸੈਂਟਰਲ ਏਸੀ ਤਾਂ ਹੀ ਲੱਗਦਾ ਹੂੰ ਤੇ ਪਰ ਆ ਮੇਨ ਗੱਲ ਇਹ ਰਵੇ ਵੀ ਏਸੀਆਂ ਨੂੰ ਬੇਲੋੜੀ ਟੈਂਪਰੇਚਰ ਨਾ ਛੇਡੋ ਤੁਸੀਂ ਆਊਟਡੋਰ ਨੂੰ ਵਧੀਆ ਸੇਫ ਤਰੀਕੇ ਦੇ ਰੱਖੋ ਤੇ ਠੰਡੀ ਜਗ੍ਹਾ ਤੇ ਰੱਖੋ ਹੂੰ ਜੇ ਹੋ ਸਕਦਾ ਜਿਹੜੇ ਦੀ ਪੱਖੇ ਦੀ ਦਿਸ਼ਾ ਹੈ ਜਿਹੜਾ ਆਊਟਡੋਰ ਦਾ ਆਊਟਡੋਰ ਦਾ ਪੱਖਾ ਪੱਖਾ ਹਾਂਜੀ ਉਹਦੀ ਜਿਹੜੀ ਡਾਇਰੈਕਸ਼ਨ ਹੈ ਉਹ ਉੱਤਰ ਦਖਣ ਰੇਣੀ ਚਾਹੀਦੀ ਹੈ ਅੱਛਾ ਹੁਣ ਕੁਝ ਲੋਕ ਸੋਚਦੇ ਨੇ ਪਤਾ ਨਹੀਂ ਕਿਹੜਾ ਕੋਈ ਵਾਸਤੂ ਸ਼ਾਸਤਰ ਹੈ ਮੈਂ ਕਹ ਰਿਹਾ ਲੱਗਾ ਸੀ ਤੁਸੀਂ ਵਾਸਤੂ 'ਚ ਯਕੀਨ ਤਾਂ ਨਹੀਂ ਰੱਖਣ ਲੱਗ ਗਏ ਨਹੀਂ ਮੈਂ ਵਾਸਤੂ 'ਚ ਵਾਸਤੂ ਮਾਰੇ ਕਿਹਾ ਤੈਹ ਜਾਂਦਾ ਵੀ ਐਸੀ ਕਿ ਬੇਸਿਕਲੀ ਉਹ ਤਕਨੀਕ ਹੈ ਜਿਹੜੀ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਹੋ ਮੁਤਾਬਕ ਹੋ ਇਹਦੇ ਵਿੱਚ ਇਹ ਕੀ ਲਾਗੂ ਆ ਕਿਉਂਕਿ ਮੈਂ ਖੁਦ ਪ੍ਰੈਕਟੀਕਲ ਕੀਤਾ ਹੂੰ ਜੇ ਅਸੀਂ ਇਹਨੂੰ ਪੂਰਬ ਪੱਛਮ ਰੱਖਦੇ ਹੂੰ ਇਸੇ ਰਡਰ ਤਾਂ ਹੁਣ ਕੁਦਰਤੀ ਦੱਲ ਵੀ ਇੱਕ ਪਾਸਿਓ ਹਵਾ ਲਊ ਜੇ ਆਪਾਂ ਪੱਛਮ ਵੱਲੋਂ ਹਵਾ ਜਾਂਦੀ ਕਰਤੀ ਫੈਨ ਦੀ ਹੂੰ ਤਾਂ ਪੂਰਬ ਵੱਲੋਂ ਲਊ ਤੇ ਪੱਛਮ ਵੱਲ ਕੱਢੋ ਕੱਢੋ ਤੇ ਜੇ ਪੁੱਠਾ ਰੱਖਿਆ ਤਾਂ ਪੂਰਬ ਵੱਲੋਂ ਹਵਾ ਦੇਓ ਪੱਛਮ ਵੱਲੋਂ ਛੱਡੋ ਹੁਣ ਪ੍ਰੋਬਲਮ ਕਿੱਥੇ ਹੁੰਦੀ ਹੈ ਮੰਨ ਲਓ ਉਹ ਪੂਰਬ ਵੱਲੋਂ ਹਵਾ ਕੱਢ ਰਿਹਾ ਉਤੋਂ ਕੁਦਰਤੀ ਤੌਰ ਤੇ ਜਿਹੜੀ ਹਵਾਏ ਪੂਰੇ ਪੂਰੇ ਦੀ ਸ਼ੁਰੂ ਹੋ ਗਈ ਆਪਾਂ ਕਹਿੰਦੇ ਵੀ ਪੂਰਾ ਚੱਲ ਪਿਆ ਉੱਥੇ ਕੀ ਇਹ ਵੀ ਪੱਖੇ ਦੀ ਹਵਾ ਦਾ ਟਕਰਾਉ ਪੈ ਜਾਂਦਾ ਬਾਹਰਲੀ ਹਵਾ ਨਾਲ ਕਿਉਂਕਿ ਡਾਇਰੈਕਸ਼ਨ ਪੁੱਠੀ ਹੈ ਡਾਇਰੈਕਸ਼ਨ ਪੁੱਠੀ ਹੈ ਮੋਟਰ ਤੇ ਲੋੜ एकदम ਵੱ ਜਾਂਦਾ ਮੈਂ ਆਵਦੀਆਂ ਮੈਂ ਸਾਰੀ ਉਮਰ ਕੰਮ ਕਰਕੇ ਮੂਰਖਤਾ ਹੀ ਮੈਂ ਵੀ ਕੀਤੀ ਹੈ 20-22 ਸਾਲ ਪਹਿਲਾਂ ਹੂੰ ਆਵਦੇ ਏਸੀ ਦੀਆਂ ਮੈਂ ਦੋ ਤੋਂ ਤਿੰਨ ਮੋਟਰਾਂ ਬਚ ਗਈਆਂ ਮੇਰੇ ਫੈਨ ਮੋਟਰ ਫੈਨ ਮੋਟਰ ਹੁਣ ਮੈਨੂੰ ਇਹ ਨਾ ਸਮਝ ਆਵੇ ਵੀ ਸਾਰੀ ਉਮਰ ਮਕੈਨਿਕੀ ਕਰਦੀ ਇਹ ਇਹ ਮੋਟਰ ਕਿਉਂ ਮਚ ਰਹੀ ਹੈ ਕਿਉਂ ਕਿ ਫਿਰ ਉਹ ਧਿਆਨ ਨਾਲ ਦੇਖਿਆ ਵੀ ਇਹਨੂੰ ਜਦ ਹਵਾ ਤੇਜ਼ ਚੱਲਦੀ ਹੈ ਤਾਂ ਇਹਦਾ ਵਿਰੋਧ ਕਰਦੀ ਹੈ ਪੱਖੇ ਦਾ ਜੋਰ ਹੁਣ ਪੱਖੇ ਦੇ ਬਲੇਡ ਫੜ ਲਾਂਗੇ ਤਾਂ ਮੋਟਰ ਤਾਂ ਮਚੂਗੀ ਮੋਟਰ ਤਾਂ ਮਚੂਗੀ ਜਿਆਦਾ ਜੋਰ ਲਵਾ ਦਾਂਗੇ ਜਬੂਸਟਾਰਟ ਹੋ ਜਾਊਗਾ ਹੂੰ ਤੇ ਇਹੀ ਹਾਲਤ ਪੱਛਮ ਦੀ ਹੈ ਹੁਣ ਪੱਛਮ ਨੂੰ ਹਵਾ ਕੱਢਣ ਲਾਤੀ ਉਧਰ ਪੱਛਮ ਚੱਲ ਵੀ ਫੇਰ ਖਰਾਬੂ ਅਸੀਂ ਇਸ ਕਰਕੇ ਇਹ ਦਲੀਲ ਦਿੰਨੇ ਆ ਵੀ ਤੁਸੀਂ ਇਹਨੂੰ ਰੱਖੋ ਉੱਤਰ ਦਖਣ ਉੱਤਰ ਦਖਣ ਜਿਹੜੀ ਦੀ ਹਵਾ ਦੀ ਨਿਕਾਸੀ ਹੈ ਉਹ ਦਖਣ ਕਰ ਦਿਓ ਹੂੰ ਕਿਉਂਕਿ ਦਖਣ ਤੋਂ ਹਵਾ ਕਦੀ ਵੀ ਨਹੀਂ ਚੱਲਦੀ अच्छा मोटा ਜਿਹਾ ਫਾਰਮੂਲਾ ਉੱਤਰ ਦੱਖਣ ਰੱਖੋਗੇ ਤਾਂ ਤੁਹਾਡੀ ਜਿਹੜੀ ਮੋਟਰ ਹੈ ਉਹ ਨਹੀਂ ਸੜੇਗੀ ਨਹੀਂ ਸੜੇਗੀ ਏਸੀ ਦੀ ਲੋੜ ਨਹੀਂ ਪੈਂਦਾ ਵੱਧ بجلی ਵੀ ਨਹੀਂ ਫੂਕਣੀ ਤੇ ਮੋਟਰ ਬਚੀ ਰਹੂਗੀ ਹੂੰ ਸਾਡੇ ਜਿੰਨੇ तकरीबन 12-13 ਏਸੀ ਲੱਗੇ ਆਏ ਨੇ ਸਾਰੇ ਇਹ ਉੱਤਰ ਦੱਖਣ ਚ ਲੱਗੇ ਨੇ ਤੇ ਸਾਰਾ ਜਿਹੜੀ ਹਵਾ ਉਹ ਦੱਖਣ ਨੂੰ ਹੀ ਜਾਂਦੀ ਹੈ ਕਿਉਂਕਿ ਇਸ ਪਾਸਿਓਂ ਹਵਾ ਨੇ ਚੱਲਣਾ ਨਹੀਂ ਹਵਾ ਨੇ ਚੱਲ ਕੇ ਇਹਨੂੰ ਟੱਕਰ ਦੀ ਮਾਰ ਨਹੀਂ ਤੇ ਮੋਟਰ ਦਾ ਨੁਕਸਾਨ ਕਦੇ ਨਹੀਂ ਹੋਵੇਗਾ ਉੱਤਰ ਦੱਖਣ ਤੁਸੀਂ ਦੱਸ ਤਾਂ ਦਿੱਤਾ ਹੁਣ ਬੰਦਾ ਚੈੱਕ ਕਿੱਦਾਂ ਕਰੇ ਜ਼ਰੂਰ ਚਲੋ ਮੋਬਾਈਲ ਦੇ ਵਿੱਚ ਵੀ ਅੱਜ ਕੱਲ ਕੰਪਾਸ ਆ ਗਏ ਨੇ ਗੱਲ ਇਹ ਹੈ ਵੀ ਇੱਕ ਵਾਰੀ ਮੈਂ ਕਹਿੰਦਾ ਵੀ ਲੋਕਾਂ ਨੂੰ ਹਿੰਟ ਮਿਲ ਜੇ ਲੱਭੋ ਆਪੇ ਲੈਣਗੇ ਲੱਭਾ ਆਪੇ ਲੈਣਗੇ ਇਹ ਪਬਲਿਕ ਅਡੀ ਕੰਮ ਨਹੀਂ ਹੈ ਲੱਭ ਲੈ ਕੇ ਪਰ ਬਸ਼ਰਤ ਇਹ ਉਹਨਾਂ ਨੇ ਗੱਲ ਸਮਝ ਆ ਜੇ ਹਾਂ ਜੇ ਗੱਲ ਹੈ ਤਾਂ ਠੀਕ ਹੈ ਤੇ ਕੰਮ ਲੈ ਲਵਾਂਗੇ ਤਾਂ ਚਲੋ ਬਿਜਲੀ ਦਿਖਾ ਪਤ ਵੀ ਕੱਟਦੀ ਹੈ ਬਿਲਕੁਲ ਨਾ ਕੱਟੂਗੀ ਹਾਂ ਤਨ ਅਨਸਰ ਸਹੀ ਕੂਲ ਹੋਣਗੇ ਪੱਖੇ ਦੀ ਮੋਟਰ ਦਾ ਜੋਰ ਨਹੀਂ ਲੱਗ ਰਿਹਾ ਤਾਂ ਆਟੋਮੈਟਿਕ ਇਹ ਇੱਕ ਐਵੀ ਗੱਲ ਆ ਅੱਜਕੱਲ ਸੋਸ਼ਲ ਮੀਡੀਆ ਚ ਲਾਨਦੇ ਆ ਨਾ ਤਾਂ ਇੱਕ ਬੜੀ ਜਾ ਚੀਜ਼ ਜਿਹੜੀ ਆ ਟ੍ਰੈਂਡ ਕਰ ਰਹੀ ਆ ਟ੍ਰੈਂਡ ਕੀ ਕਰਦੀ ਆ ਜਿਵੇਂ ਤੁਸੀਂ ਕਹੀਆ ਵੀ ਕੰਡੈਂਸਰ ਜਿਹੜਾ ਠੰਡਾ ਹੋਣਾ ਚਾਹੀਦਾ ਲੋਕੀ ਕਹਿੰਦੇ ਉੱਪਰ ਸ਼ੈੱਡ ਪਵਾ ਲਓ ਕੀ ਉਹ ਸ਼ੈੱਡ ਕਰ ਕਰਨੇ ਹਾਂ ਮੇਰੇ ਕੋ ਸਹੀ ਹੈ ਮੈਂ ਪਹਿਲੀ ਗੱਲ ਇਥੋਂ ਸ਼ੁਰੂ ਕੀਤੀ ਸੀ ਵੀ ਇਹਨੂੰ ਧੁੱਪ ਨਹੀਂ ਲੱਗਣੀ ਚਾਹੀਦੀ ਇਹਨੂੰ ਸਿੱਧੀ ਧੁੱਪ ਦੇ ਸੰਪਰਕ ਚ ਆਉਣਾ ਨਹੀਂ ਚਾਹੀਦਾ ਜਿੰਨਾਂ ਨੂੰ ਠੰਡ ਮਿਲ ਜੂਗੀ ਸਿੱਧੀ ਧੁੱਪ ਲਵਾਂਗੇ ਲੋਹੇ ਅਲੂਮੀਨੀਅਮ ਉਹਨੇ ਆਪ ਗਰਮ ਹੋਣਾ ਉਹਨੇ ਆਪ ਗਰਮ ਹੋਣਾ ਉਹ ਪਹਿਲੀ ਗਰਮ ਉਹ ਤੋਂ ਹੋਰ ਗਰਮ ਹੋ ਉਹ ਤੋਂ ਲੋਕੀ ਦੁਪਹਿਰੇ ਏਸੀ ਦਾਬ ਦਿੰਦੇ ਉਹ ਤੋਂ ਪਾ ਏਸੀ ਫੁੱਲ ਸਪੀਡ ਕਰ ਦਿੰਦੇ ਇਸ ਕਰਕੇ ਉੱਪਰ ਅਗਰ ਸ਼ੈੱਡ ਪਿਆ ਹੋਵੇ ਕੋਈ ਵੀ ਜਣ ਕੇ ਛਾਂ ਦਾ ਪ੍ਰਬੰਧ ਕੀਤਾ ਹੋਇਆ ਹੋਵੇ ਤੇ ਉਹਨੂੰ ਸਿੱਧੀ ਧੁੱਪ ਨਾ ਲੱਗੇ ਉਹਦੀ ਪਰਫਾਰਮੈਂਸ ਵਧੀਆ ਰਹੇ ਏਸੇ ਨੂੰ ਅੱਗ ਵੀ ਨਾ ਲੱਗੇ ਹਾਂ ਏਸੀਆਂ ਨੂੰ ਦੇਖੋ ਅੱਜ ਫਟ ਰਹੇ ਨੇ ਕੰਪਰੈਸ਼ਨਰ ਫਟ ਮੈਨਾਂ ਨਹੀਂ ਲੱਗਾ ਸੀ ਏਸੀ ਫਟ ਰਿਹਾ ਕੰਪਰੈਸ਼ਨਰ ਫਟ ਉਹਦੇ ਉਹਦੇ ਪਿੱਛੇ ਵੀ ਕਾਰਨ ਨਹੀਂ ਹੈ ਵੀ ਜਿਹੜੀ ਗਲਤ ਇੰਸਟਾਲੇਸ਼ਨ ਨੇ ਟੈਂਪਰੇਚਰ ਫਟਦਾ ਫਟਣ ਦਾ ਕੀ ਮਤਲਬ ਹੁੰਦਾ ਲੋੜ ਤੋਂ ਵੱਧ ਗਰਮੀ ਹੂੰ ਜੇ ਉਹ ਪਿੱਛੋਂ ਤਾਂ ਅਸੀਂ ਦਾਬ ਦੇ ਰੱਖਿਆ 15 16 ਨੇ ਅੱਗੇ ਉਹ ਵਿਚਾਰਾ ਪਿਆ ਮਾਛੀ ਦੀ ਧੁੱਪ ਚ ਹੂੰ ਕੰਡੈਂਸਰ ਉਹ ਠੰਡੇ ਨਹੀਂ ਹੋ پا ਰਹੇ बार-बार ਗੈਸ ਦਾ ਪ੍ਰੈਸ਼ਰ ਆ ਰਿਹਾ ਵਧਾਈ ਜਾਂਦਾ ਵਧਾਈ ਜਾਂਦਾ ਅੱਖੀਂ ਫਟ ਜਾਂਦਾ ਹੋਰ ਕੀ ਕਾਪਾ ਫਟ ਕੇ ਫਿਰ ਚਾਹੇ ਜਾਨੀ ਨੁਕਸਾਨ ਕਰੇ ਚਾਹੇ ਵਾਲੀ ਨੁਕਸਾਨ ਕਰੇ ਨੁਕਸਾਨ ਤਾਂ ਹੋਣੀ ਆ ਮੈਂ ਇੱਕ ਖਬਰ ਯਾਦ ਆ ਵੀ 2 ਸਾਲ ਪਹਿਲਾਂ ਦੀ ਖਬਰ ਆ ਮੈਨੂੰ ਏਰੀਆ ਨਹੀਂ ਯਾਦ ਆ ਰਿਹਾ ਵੀ ਐਸਲ ਦੇ ਵਿੱਚ ਪੂਰੀ ਦੀ ਪੂਰੀ ਫੈਮਿਲੀ ਖਤਮ ਹੋ ਗਈ ਸੀ ਫ੍ਰਿਜ ਫਟਣ ਦੇ ਕਰਕੇ ਦੇਖੋ ਫ੍ਰਿਜ ਵੀ ਮਸ਼ੀਨ ਤਾਂ ਏਸੀ ਵਾਲੀ ਆ ਉਹਦਾ ਤਾਂ ਪੰਗਾ ਇਹ ਆ ਵੀ ਗੱਲ ਆਪਾਂ ਜਿਹੜਾ ਏਸੀ ਹੈ ਉਹਦੇ ਤਾਂ ਆਊਟਡੋਰ ਨੂੰ ਆਪਾ ਦੇਸ਼ ਨਕਾਲਾ ਦੇਦਾਂ ਤੇ ਵੀ ਚੱਲ ਜਾ ਛੱਤ ਤੇ ਫਰਿੱਜ ਦਾ ਤਾਂ ਅੰਦਰ ਹੀ ਹੈ ਫ੍ਰਿਜ ਨਾਲ ਵੀ ੱੱਕਾ ਹੋਇਆ ਬਹੁਤ ੱੱਕਾ ਕਰਦੇ ਨੇ ਲੋਕ ਉਹ ੱੱਕਾ ਕਰਦੇ ੱੱਕਾ ਕਰਦੇ ਅਗਰ ਤੁਸੀਂ ਸਨ तकरीबन ਤੁਹਾਡਾ ਪੱਲਾ ਹੋ ਜੇ 85 ਤੋਂ ਲੈ ਕੇ 90 95 ਤੱਕ ਹੂੰ ਦੇਖਿਆ ਬਟਰੇ